ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ, ਹਰ ਰੋਜ਼ ਰਾਤ ਨੂੰ ਸੌਣ ਵੇਲੇ ਜਦੋਂ ਤੁਸੀਂ ਬਿਸਤਰ ਤੇ ਲੇਟ ਜਾਂਦੇ ਹੋ, 5 ਵਾਰ ਤੁਸੀਂ ਇਸ ਸ਼ਬਦ ਨੂੰ ਬੋਲ ਕੇ ਸੌਂ ਜਾਇਆ ਕਰੋ, ਫਿਰ ਦੇਖਣਾ ਤੁਹਾਡੀ ਕਿਸਮਤ ਚਮਕ ਜਾਵੇਗੀ। ਪਿਆਰੀ ਸਾਧ ਸੰਗਤ ਜੀ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਲਗਵਾ ਦਿਓ ਜੀ। ਸੰਗਤ ਜੀ, ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਰਾਤ ਨੂੰ ਸੌਣ ਤੋਂ ਪਹਿਲਾਂ ਉਹ ਕਿਹੜਾ ਸ਼ਬਦ ਹੈ ਜਿਸ ਦਾ ਜਾਪ ਕਰਕੇ ਅਸੀਂ ਸੌਣਾ ਹੈ। ਇਹ ਦੋ ਹੀ ਸ਼ਬਦ ਤੁਸੀਂ ਬੋਲ ਕੇ ਸੌਂ ਜਾਣਾ ਤੇ ਤੁਸੀਂ ਇਹਨਾਂ ਦਾ ਅਸਰ ਆਪਣੀ ਜ਼ਿੰਦਗੀ ਦੇ ਵਿੱਚ ਜਾਦੂ ਦੀ ਤਰ੍ਹਾਂ ਦੇਖੋਗੇ। ਸੰਗਤ ਜੀ ਕਹਿੰਦੇ ਹਨ ਕਿ ਰਾਤ ਨੂੰ ਸੌਣ ਲੱਗਿਆਂ ਇਹ ਜਿਹੜੇ ਦੋ ਸ਼ਬਦ ਬੋਲ ਕੇ ਅਸੀਂ ਸੌਣਾ ਹੈ, ਇਸ ਦੇ ਨਾਲ ਸਾਡੀ ਜ਼ਿੰਦਗੀ ਦੀਆਂ ਸਾਰੀਆਂ ਹੀ ਮੁਸ਼ਕਲਾਂ ਦੂਰ ਹੋ ਜਾਣਗੀਆਂ। ਤਾਂ ਫਿਰ ਇਹ ਦੋ ਸ਼ਬਦ ਕਿਹੜੇ ਹਨ ਤੇ ਕਿੰਜ ਬੋਲਣੇ ਹਨ ਅਤੇ ਕਿੰਜ ਇਹਨਾਂ ਨੇ ਸਾਡੀ ਜ਼ਿੰਦਗੀ ਦੇ ਉੱਤੇ ਅਸਰ ਕਰਨਾ ਹੈ। ਸਾਧ ਸੰਗਤ ਜੀ, ਇਹ ਸਾਰੀ ਗੱਲਬਾਤ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਣ ਜਾ ਰਹੇ ਹਾਂ। ਇਸ ਕਰਕੇ ਵੀਡੀਓ ਨੂੰ ਪੂਰਾ ਜ਼ਰੂਰ ਸੁਣਨਾ ਅਤੇ ਅੱਗੇ ਆਪਣੇ ਭੈਣ ਭਰਾਵਾਂ ਦੇ ਨਾਲ ਇਸ ਵੀਡੀਓ ਨੂੰ ਸ਼ੇਅਰ ਵੀ ਕਰ ਦੇਣਾ ਜੀ। ਤਾਂ ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਇੱਕ ਗ੍ਰਸਤੀ ਬੰਦੇ ਨੂੰ, ਖੇਤੀ ਬੰਦੇ ਨੂੰ ਬਹੁਤ ਹੀ ਤਰ੍ਹਾਂ ਦੀਆਂ ਚਿੰਤਾਵਾਂ, ਪਰੇਸ਼ਾਨੀਆਂ ਹੁੰਦੀਆਂ ਹਨ। ਜਿਉਂ ਹੀ ਸਵੇਰ ਤੋਂ ਦਿਨ ਚੜ੍ਹਦਾ ਹੈ, ਸਾਰਾ ਦਿਨ ਜਿਵੇਂ ਫਿਕਰਾਂ ਦੇ ਵਿੱਚ ਹੀ ਲੰਘ ਜਾਂਦਾ ਹੈ। ਕਦੇ ਕਿਸੇ ਦੀ ਫਿਕਰ, ਕਦੇ ਕਿਸੇ ਗੱਲ ਦੀ ਫਿਕਰ। ਕਦੇ ਬੰਦਾ ਤਾਂ ਆਪਣੇ ਬਾਰੇ ਹੀ ਸੋਚਦਾ ਹੀ ਨਹੀਂ, ਬਸ ਸੋਚਾਂ ਦੇ ਵਿੱਚ ਸਾਰਾ ਦਿਨ ਲੰਘਾ ਦਿੰਦਾ ਹੈ। ਮੇਰਾ ਕੀ ਹੋਵੇਗਾ, ਮੇਰੇ ਪਰਿਵਾਰ ਦਾ ਕੀ ਹੋਵੇਗਾ, ਮੇਰੇ ਬੱਚਿਆਂ ਬਾਰੇ, ਮੇਰੇ ਬੱਚਿਆਂ ਦਾ ਕੀ ਹੋਵੇਗਾ। ਸੰਗਤ ਜੀ, ਬੰਦਾ ਸਾਰਾ ਦਿਨ ਸੋਚਦਾ ਰਹਿੰਦਾ ਹੈ ਕਿ ਮੇਰੇ ਬੱਚਿਆਂ ਦਾ ਕੀ ਬਣੇਗਾ, ਇਹਨਾਂ ਦਾ ਕੀ ਹੋਵੇਗਾ। ਕਦੇ ਆਪਣੇ ਕੰਮ ਧੰਦਿਆਂ ਦੀਆਂ ਚਿੰਤਾਵਾਂ ਨੂੰ ਲੈ ਕੇ ਬੈਠ ਜਾਂਦਾ ਹੈ, ਕਦੇ ਸਾਰਾ ਦਿਨ ਫਿਕਰਾਂ ਚਿੰਤਾਵਾਂ ਵਿੱਚ ਲੰਘਾ ਜਾਂਦਾ ਹੈ। ਜਦੋਂ ਉਹ ਰਾਤ ਨੂੰ ਸੌਣ ਦੇ ਲਈ ਆਪਣੇ ਬਿਸਤਰ 'ਤੇ ਆਉਂਦਾ ਹੈ ਤਾਂ ਬਿਸਤਰ 'ਤੇ ਪਿਆ ਪਿਆ ਵੀ ਆਪਣੇ ਕੰਮ ਧੰਦੇ, ਆਪਣੇ ਰਿਸ਼ਤੇ, ਆਪਣੇ ਬੱਚਿਆਂ ਬਾਰੇ ਸੋਚਦਾ ਸੋਚਦਾ ਸੌਂ ਜਾਂਦਾ ਹੈ। ਪਰ ਇਹ ਆਦਤ ਬਹੁਤ ਹੀ ਜ਼ਿਆਦਾ ਸਾਡਾ ਨੁਕਸਾਨ ਕਰਦੀ ਹੈ। ਕਹਿੰਦੇ ਹਨ ਕਿ ਜਦੋਂ ਆਪਾਂ ਰਾਤ ਨੂੰ ਸੌਂਦਿਆਂ ਹੋਇਆਂ ਕੋਈ ਵੀ ਗੱਲ ਆਪਣੇ ਮਨ ਦੇ ਵਿੱਚ ਸੋਚਦੇ ਹਾਂ, ਉਹ ਗੱਲ ਸਾਰੀ ਰਾਤ ਸਾਡੇ ਮਨ ਵਿੱਚ ਚੱਲਦੀ ਰਹਿੰਦੀ ਹੈ। ਜੇਕਰ ਆਪਾਂ ਕਿਸੇ ਚਿੰਤਾ ਪਰੇਸ਼ਾਨੀ ਵਾਲੀ ਗੱਲ ਬਾਰੇ ਸੋਚਦੇ ਸੋਚਦੇ ਸੌਂ ਗਏ ਤਾਂ ਉਹੀ ਚਿੰਤਾ ਸਾਰੀ ਰਾਤ ਸਾਡੇ ਮਨ ਦੇ ਉੱਤੇ ਹਾਵੀ ਬਣ ਕੇ ਰਹੇਗੀ। ਕਈ ਵਾਰ ਤੁਸੀਂ ਵੇਖਿਆ ਹੀ ਹੋਵੇਗਾ ਕਿ ਜਦੋਂ ਤੁਸੀਂ ਕੋਈ ਮਾੜੀ ਗੱਲ ਸੋਚਦਿਆਂ ਹੋਇਆਂ ਸੌਂ ਜਾਂਦੇ ਹੋ ਤਾਂ ਉਹ ਸੁਪਨੇ ਦੇ ਰੂਪ ਵਿੱਚ ਤੁਹਾਡੀ ਜ਼ਿੰਦਗੀ ਵਿੱਚ, ਤੁਹਾਡੇ ਦਿਮਾਗ ਵਿੱਚ ਕੋਈ ਇਹੋ ਜਿਹੀ ਘਟਨਾ ਵਾਪਰ ਜਾਂਦੀ ਹੈ ਜਿਸ ਦੇ ਨਾਲ ਤੁਸੀਂ ਹੋਰ ਪਰੇਸ਼ਾਨ ਹੋ ਜਾਂਦੇ ਹੋ।
ਅਚਾਨਕ ਉੱਠਦੇ ਹੋ ਤਾਂ ਦੇਖਦੇ ਹੋ ਕਿ ਇਹ ਤਾਂ ਸੁਪਨਾ ਸੀ। ਇਹ ਚਿੰਤਾਵਾਂ, ਪਰੇਸ਼ਾਨੀਆਂ ਸਾਨੂੰ ਮਨ ਤੇ ਤਨ ਪੱਖੋਂ ਕਮਜ਼ੋਰ ਕਰ ਦਿੰਦੀਆਂ ਹਨ ਤੇ ਸਾਡੇ ਸਰੀਰ ਨੂੰ ਵੱਧ ਤੋਂ ਵੱਧ ਬਿਮਾਰੀਆਂ ਤੇ ਚਿੰਤਾਵਾਂ ਨਾਲ ਘੇਰਿਆ ਜਾਂਦਾ ਹੈ। ਇਸ ਕਰਕੇ ਮਹਾਂਪੁਰਖ ਜੀ ਆਖਦੇ ਹਨ, ਭਾਈ ਜਦੋਂ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਕਹਿ ਦਿੱਤਾ ਕਿ ਨਾਨਕ ਚਿੰਤਾ ਮਤ ਕਰੋ, ਫਿਰ ਆਪਾਂ ਵਾਰ-ਵਾਰ ਚਿੰਤਾ ਕਿਉਂ ਕਰਦੇ ਹਾਂ? ਕਿਹੜੀਆਂ ਗੱਲਾਂ ਦੀ ਚਿੰਤਾ ਸਾਨੂੰ ਰਹਿੰਦੀ ਹੈ? ਸੰਗਤ ਜੀ, ਮਹਾਂਪੁਰਖ ਜੀ ਕਹਿੰਦੇ ਹਨ ਕਿ ਪਰਮ ਪਿਤਾ ਪਰਮਾਤਮਾ ਨੂੰ ਉਲਾਂਭੇ ਦੇਣੇ ਵੀ ਬੰਦ ਕਰੋ। ਜੇਕਰ ਅਸੀਂ ਸ਼ੁਕਰਾਨੇ ਦੇ ਵਿੱਚ ਰਹਿਣਾ ਸ਼ੁਰੂ ਕਰ ਦਈਏ, ਸਾਡੀ ਸੋਚ ਤੋਂ ਵੀ ਵੱਧ ਪਰਮਾਤਮਾ ਸਾਨੂੰ ਦੇਣਗੇ। ਇਹ ਸਾਡੇ ਉਲਾਂਭੇ, ਸਾਡੇ ਗਿਲੇ ਸ਼ਿਕਵੇ, ਸ਼ਿਕਾਇਤਾਂ ਕਰਨ ਦੀ ਆਦਤ, ਸਾਡੀ ਚਿੰਤਾ ਕਰਨ ਦੀ ਆਦਤ ਸਾਨੂੰ ਨਾ ਕਾਮਯਾਬ ਬਣਾਉਂਦੀ ਹੈ ਅਤੇ ਨਿਰਾਸ਼ ਬਣਾਉਂਦੀ ਹੈ, ਸਾਨੂੰ ਪਰਮਾਤਮਾ ਤੋਂ ਦੂਰ ਕਰਦੀ ਹੈ ਅਤੇ ਅਸੀਂ ਰੋਗੀ ਹੁੰਦੇ ਹਾਂ। ਜਿਸ ਦਿਨ ਤੋਂ ਅਸੀਂ ਸ਼ੁਕਰਾਨਾ ਕਰਨਾ ਸ਼ੁਰੂ ਕਰ ਦਿੱਤਾ, ਪਰਮਾਤਮਾ ਦਾ ਨਾਮ ਜਪਣਾ ਸ਼ੁਰੂ ਕਰ ਦਿੱਤਾ, ਉਸੇ ਦਿਨ ਤੋਂ ਹੀ ਸਾਡੀ ਜ਼ਿੰਦਗੀ ਦੀਆਂ ਪਰੇਸ਼ਾਨੀਆਂ, ਚਿੰਤਾਵਾਂ ਖਤਮ ਹੋ ਜਾਣਗੀਆਂ। ਮਹਾਂਪੁਰਖ ਜੀ ਵਾਰ-ਵਾਰ ਇਹੀ ਸਮਝਾਉਂਦੇ ਹਨ ਕਿ ਜਿੰਨਾ ਹੀ ਆਪਾਂ ਪਰਮਾਤਮਾ ਦਾ ਸ਼ੁਕਰਾਨਾ ਕਰਾਂਗੇ, ਉਨੇ ਹੀ ਅਸੀਂ ਵਾਹਿਗੁਰੂ ਜੀ ਦੇ ਚਰਨਾਂ ਦੇ ਨੇੜੇ ਹੁੰਦੇ ਜਾਵਾਂਗੇ, ਓਨਾ ਹੀ ਸਾਡੇ ਮਨ ਅੰਦਰ ਸਬਰ ਸੰਤੋਖ ਆਵੇਗਾ, ਅਸੀਂ ਇੱਕ ਰੱਜੀ ਹੋਈ ਰੂਹ ਬਣ ਜਾਵਾਂਗੇ। ਜਿੰਨਾ ਹੀ ਮਾਲਕ ਦਾ ਸ਼ੁਕਰਾਨਾ ਕਰਦੇ ਹਾਂ, ਸਾਡੇ ਉੱਤੇ ਪੂਰੀ ਕਾਇਨਾਤ ਫਿਰ ਮਿਹਰਬਾਨ ਹੋ ਜਾਂਦੀ ਹੈ। ਪਰ ਅਸੀਂ ਸ਼ੁਕਰਾਨੇ ਦੀ ਤਾਕਤ ਨੂੰ ਨਹੀਂ ਸਮਝ ਸਕਦੇ। ਸ਼ੁਕਰਾਨੇ ਦੀ ਤਾਕਤ ਨੂੰ ਸਮਝਣ ਦੇ ਲਈ ਮਹਾਂਪੁਰਖ ਜੀ ਨਿੱਕੀ ਜਿਹੀ ਕਹਾਣੀ ਸੁਣਾਉਂਦੇ ਹੋਏ ਕਹਿੰਦੇ ਹਨ ਕਿ ਇੱਕ ਵਾਰ ਦੀ ਗੱਲ ਹੈ, ਇੱਕ ਨਗਰ ਵਿੱਚ ਇੱਕ ਬਹੁਤ ਹੀ ਅਮੀਰ ਬੰਦਾ ਰਹਿੰਦਾ ਸੀ। ਘਰ ਦੇ ਵਿੱਚ ਕਿਸੇ ਵੀ ਚੀਜ਼ ਦੀ ਕਮੀ ਨਹੀਂ ਸੀ। ਪਰਮਾਤਮਾ ਨੇ ਧਨ, ਦੌਲਤ, ਸ਼ੋਹਰਤ ਸਭ ਕੁਝ ਬਹੁਤ ਜ਼ਿਆਦਾ ਦਿੱਤਾ ਸੀ। ਸਮਝੋ ਕਿ ਉਹਦੇ ਬੂਹਿਆਂ ਤੱਕ ਰੁਲਦਾ ਫਿਰਦਾ ਸੀ। ਕਹਿੰਦੇ ਕਿ ਇੱਕ ਦਿਨ ਉਹ ਅਮੀਰ ਬੰਦਾ ਆਪਣੇ ਕਿਸੇ ਕੰਮ ਦੇ ਲਈ ਬਾਹਰ ਜਾਣ ਲੱਗਾ ਤੇ ਬਾਹਰ ਨਿਕਲਦਿਆਂ ਸਾਰ ਇੱਕ ਸੰਤ ਫਕੀਰ ਜੀ ਮਿਲ ਗਏ। ਉਹ ਸੰਤ ਫਕੀਰ ਜੀ ਨੇ ਉਹ ਅਮੀਰ ਬੰਦੇ ਤੋਂ ਕੁਝ ਖਾਣ ਨੂੰ ਮੰਗਿਆ। ਕਹਿੰਦੇ ਕਿ ਅਮੀਰ ਬੰਦੇ ਨੇ ਆਪਣੇ ਨੌਕਰਾਂ ਨੂੰ ਕਿਹਾ ਕਿ ਸੰਤ ਫਕੀਰ ਜੀ ਨੂੰ ਕੁਝ ਖਾਣ ਨੂੰ ਲਿਆ ਕੇ ਦਿਓ। ਨੌਕਰਾਂ ਨੇ ਸੰਤ ਫਕੀਰ ਜੀ ਨੂੰ ਕਾਫੀ ਚੰਗਾ ਚੋਖਾ ਖਾਣ ਨੂੰ ਦਿੱਤਾ, ਬੜੀ ਸੇਵਾ ਕੀਤੀ ਤਾਂ ਉਹ ਫਕੀਰ ਜੀ ਬੜੇ ਖੁਸ਼ ਹੋਏ। ਉਹ ਅਮੀਰ ਬੰਦੇ ਨੂੰ ਬੜੀਆਂ ਦੁਆਵਾਂ ਅਸੀਸਾਂ ਦਿੱਤੀਆਂ, ਨਾਲ ਇਹ ਵੀ ਕਿਹਾ ਕਿ ਤੂੰ ਬੜਾ ਹੀ ਨੇਕ ਇਨਸਾਨ ਹੈ, ਮੈਂ ਤੇਰੇ ਤੋਂ ਖੁਸ਼ ਹਾਂ, ਤੂੰ ਮਨ ਲਾ ਕੇ ਮੇਰੀ ਸੇਵਾ ਕੀਤੀ, ਦੱਸ ਤੈਨੂੰ ਕੀ ਚਾਹੀਦਾ ਹੈ? ਤੇ ਕਹਿੰਦੇ ਉਹ ਅਮੀਰ ਬੰਦੇ ਨੇ ਕਿਹਾ ਕਿ ਫਕੀਰ ਜੀ, ਮਾਲਕ ਦਾ ਦਿੱਤਾ ਮੇਰੇ ਕੋਲ ਸਭ ਕੁਝ ਹੈ, ਮੈਨੂੰ ਕੁਝ ਵੀ ਨਹੀਂ ਚਾਹੀਦਾ। ਪਰ ਉਹ ਫਕੀਰ ਬੰਦੇ ਨੇ ਫਿਰ ਅਮੀਰ ਬੰਦੇ ਨੂੰ ਕਿਹਾ, ਮੈਨੂੰ ਐਵੇਂ ਨਾ ਜਾਣੀਂ, ਮੇਰੀ ਤਾਂ ਸਿੱਧੀ ਪਰਮਾਤਮਾ ਦੇ ਨਾਲ ਗੱਲਬਾਤ ਹੁੰਦੀ ਹੈ।
ਮੈਂ ਜਦੋਂ ਭਜਨ ਬੰਦਗੀ ਕਰਨ ਲਈ ਬੈਠਦਾ ਹਾਂ ਤਾਂ ਪ੍ਰਤੱਖ ਪਰਮਾਤਮਾ ਮੇਰੇ ਕੋਲ ਆਣ ਕੇ ਗੱਲਾਂ ਦੱਸ ਜਾਂਦੇ ਹਨ। ਜੇਕਰ ਤੈਨੂੰ ਕੁਝ ਚਾਹੀਦਾ ਹੈ ਤਾਂ ਮੈਨੂੰ ਦੱਸ। ਅੱਜ ਸ਼ਾਮ ਦੀ ਭਜਨ ਬੰਦਗੀ ਵਿੱਚ ਤੇਰਾ ਸੁਨੇਹਾ, ਤੇਰਾ ਮੈਸੇਜ ਪਰਮਾਤਮਾ ਨੂੰ ਦੇ ਦੇਵਾਂਗਾ। ਤਾਂ ਕਹਿੰਦੇ ਉਹ ਅਮੀਰ ਆਦਮੀ ਹੱਥ ਜੋੜ ਕੇ ਕਹਿਣ ਲੱਗਾ, ਫਕੀਰ ਜੀ, ਜੇਕਰ ਸੱਚੀ ਤੁਹਾਡੀ ਪਰਮਾਤਮਾ ਨਾਲ ਸਿੱਧੀ ਗੱਲਬਾਤ ਹੈ ਤਾਂ ਉਹਨਾਂ ਦਾ ਮੇਰੇ ਵੱਲੋਂ ਬਹੁਤ ਬਹੁਤ ਧੰਨਵਾਦ ਕਰਿਓ, ਬਹੁਤ ਬਹੁਤ ਸ਼ੁਕਰਾਨਾ ਕਰਿਓ ਕਿ ਪਰਮਾਤਮਾ ਨੇ ਮੈਨੂੰ ਬੜਾ ਕੁਝ ਦਿੱਤਾ ਹੈ। ਨਾਲ ਹੀ ਮੇਰਾ ਇਹ ਸੁਨੇਹਾ ਦੇ ਦੇਣਾ ਕਿ ਪਰਮਾਤਮਾ ਜੀ ਹੁਣ ਮੈਨੂੰ ਦੇਣਾ ਬੰਦ ਕਰ ਦਿਓ, ਕਿਉਂਕਿ ਪਹਿਲਾਂ ਹੀ ਬਹੁਤ ਕੁਝ ਦਿੱਤਾ ਹੈ, ਮੇਰੇ ਤੋਂ ਹੁਣ ਸੰਭਾਲਿਆ ਵੀ ਨਹੀਂ ਜਾਂਦਾ। ਤਾਂ ਕਹਿੰਦੇ ਫਕੀਰ ਜੀ ਨੇ ਕਿਹਾ ਕਿ ਠੀਕ ਹੈ, ਤੇਰਾ ਇਹ ਸੁਨੇਹਾ ਪਰਮਾਤਮਾ ਨੂੰ ਦੇ ਦੇਵਾਂਗਾ। ਇਹ ਕਹਿ ਕੇ ਫਕੀਰ ਜੀ ਅੱਗੇ ਤੁਰ ਪਏ। ਕਹਿੰਦੇ ਥੋੜ੍ਹੀ ਕੁ ਦੂਰ ਗਏ ਤੇ ਇੱਕ ਮੰਗਤਾ ਬੈਠਾ ਸੀ। ਉਸ ਮੰਗਤੇ ਨੇ ਫਕੀਰ ਤੇ ਅਮੀਰ ਆਦਮੀ ਦੀਆਂ ਗੱਲਾਂ ਨੂੰ ਸੁਣ ਲਿਆ ਸੀ। ਇਸ ਕਰਕੇ ਉਹ ਮੰਗਤਾ ਫਕੀਰ ਨੂੰ ਕਹਿਣ ਲੱਗਾ, ਫਕੀਰ ਜੀ, ਮੈਂ ਸੁਣਿਆ ਤੁਹਾਡੀ ਪਰਮਾਤਮਾ ਜੀ ਦੇ ਨਾਲ ਸਿੱਧੀ ਗੱਲਬਾਤ ਹੈ, ਫਿਰ ਮੇਰਾ ਵੀ ਇੱਕ ਸੁਨੇਹਾ ਉਹਨਾਂ ਨੂੰ ਦੇ ਦਿਓ। ਤਾਂ ਫਕੀਰ ਜੀ ਨੇ ਕਿਹਾ ਕਿ ਦੱਸ ਤੇਰਾ ਕੀ ਸੁਨੇਹਾ ਹੈ, ਤੇਰਾ ਵੀ ਸੁਨੇਹਾ ਮੈਂ ਪਰਮਾਤਮਾ ਨੂੰ ਦੇਵਾਂਗਾ। ਤਾਂ ਮੰਗਤਾ ਕਹਿਣ ਲੱਗਾ, ਪਰਮਾਤਮਾ ਨੂੰ ਇਹ ਪੁੱਛਿਓ ਕਿ ਮੇਰੇ ਨਾਲ ਇੰਨਾ ਵਿਤਕਰਾ ਕਿਉਂ? ਤੁਸੀਂ ਤਾਂ ਮੈਨੂੰ ਰਿਜ਼ਕ ਦਿੱਤਾ ਹੀ ਨਹੀਂ ਤੇ ਕਈਆਂ ਦੇ ਬੂਹਿਆਂ ਤੱਕ ਰਿਜ਼ਕ ਰੁਲਦਾ ਫਿਰਦਾ ਹੈ। ਉਹ ਖੁਦ ਆਖ ਰਹੇ ਹਨ ਕਿ ਪਰਮਾਤਮਾ ਸਾਨੂੰ ਨਾ ਦੇਵੋ, ਪਰ ਪਰਮਾਤਮਾ ਉਹਨਾਂ ਦਾ ਘਰ ਭਰੀ ਜਾ ਰਿਹਾ ਹੈ ਤੇ ਦੂਜੇ ਪਾਸੇ ਮੇਰੇ ਵਰਗੇ ਸੜਕਾਂ 'ਤੇ ਰੁਲਦੇ ਫਿਰਦੇ ਹਨ। ਮੈਨੂੰ ਤਾਂ ਦੋ ਵੇਲੇ ਦੀ ਪੇਟ ਭਰ ਕੇ ਰੋਟੀ ਵੀ ਖਾਣ ਨੂੰ ਨਸੀਬ ਨਹੀਂ ਹੁੰਦੀ ਤੇ ਤਨ ਦੇ ਉੱਤੇ ਕੋਈ ਵੀ ਚੰਗਾ ਕੱਪੜਾ ਨਹੀਂ। ਮੇਰੇ ਨਾਲ ਇਹ ਵਿਤਕਰਾ ਪਰਮਾਤਮਾ ਨੇ ਕਿਉਂ ਕੀਤਾ? ਫਕੀਰ ਨੇ ਕਿਹਾ, ਠੀਕ ਹੈ ਭਾਈ, ਮੈਂ ਤੇਰਾ ਵੀ ਸੁਨੇਹਾ ਦੇਵਾਂਗਾ। ਕਹਿੰਦੇ ਅਗਲੇ ਦਿਨ ਫਕੀਰ ਆਇਆ। ਪਹਿਲਾਂ ਫਕੀਰ ਜੀ ਉਹ ਅਮੀਰ ਬੰਦੇ ਦੇ ਕੋਲ ਗਏ। ਅਮੀਰ ਬੰਦੇ ਨੂੰ ਕਹਿਣ ਲੱਗੇ, ਭਾਈ, ਮੈਂ ਤੇਰਾ ਸੁਨੇਹਾ ਉਸ ਪਰਮਾਤਮਾ ਨੂੰ ਦਿੱਤਾ ਸੀ ਕਿ ਤੈਨੂੰ ਬੰਦ ਕਰ ਦੇਣ ਦੇਣਾ, ਪਰ ਪਰਮਾਤਮਾ ਨੇ ਅੱਗੋਂ ਤੇਰੇ ਲਈ ਇੱਕ ਮੈਸੇਜ ਭੇਜਿਆ ਹੈ। ਉਹ ਕਹਿੰਦੇ ਹਨ ਕਿ ਤੂੰ ਮੇਰਾ ਸ਼ੁਕਰਾਨਾ ਕਰਨਾ ਛੱਡ ਦੇ, ਮੈਂ ਤੈਨੂੰ ਦੇਣਾ ਬੰਦ ਕਰ ਦੇਵਾਂਗਾ। ਤਾਂ ਕਹਿੰਦੇ ਉਹ ਅਮੀਰ ਬੰਦਾ ਕਹਿਣ ਲੱਗਾ, ਫਕੀਰ ਜੀ, ਸਭ ਕੁਝ ਤਾਂ ਮੈਨੂੰ ਪਰਮਾਤਮਾ ਨੇ ਦਿੱਤਾ ਹੈ, ਪਰਮਾਤਮਾ ਦਾ ਦਿੱਤਾ ਖਾ ਰਿਹਾ ਹਾਂ, ਪੀ ਰਿਹਾ ਹਾਂ, ਹੰਢਾ ਰਿਹਾ ਹਾਂ, ਪਰਮਾਤਮਾ ਜੀ ਦਾ ਦਿੱਤਾ ਹੀ ਸਭ ਕੁਛ ਪਾ ਰਿਹਾ ਹਾਂ, ਤਾਂ ਪਰਮਾਤਮਾ ਜੀ ਦਾ ਸ਼ੁਕਰਾਨਾ ਕਰਨਾ ਕਿਵੇਂ ਮੈਂ ਛੱਡ ਸਕਦਾ ਹਾਂ? ਕਹਿੰਦੇ ਫਕੀਰ ਜੀ ਨੇ ਕਿਹਾ, ਫਿਰ ਉਹਨਾਂ ਨੇ ਤੁਹਾਨੂੰ ਦੇਣਾ ਬੰਦ ਨਹੀਂ ਕਰਨਾ। ਫਿਰ ਮੰਗਤੇ ਦੇ ਕੋਲ ਗਿਆ। ਮੰਗਤੇ ਨੇ ਕਿਹਾ, ਮੇਰਾ ਮੈਸੇਜ ਵੀ ਦਿੱਤਾ ਸੀ ਪਰਮਾਤਮਾ ਨੂੰ। ਫਕੀਰ ਨੇ ਕਿਹਾ ਕਿ ਭਾਈ, ਤੇਰਾ ਉਲਾਮਾ ਮੈਂ ਪਰਮਾਤਮਾ ਨੂੰ ਦਿੱਤਾ ਸੀ, ਪਰ ਪਰਮਾਤਮਾ ਨੇ ਅੱਗੋਂ ਕਿਹਾ ਕਿ ਇਹਨੂੰ ਕਹੀਂ ਕਿ ਤੂੰ ਉਲਾਂਭੇ ਦੇਣੇ ਛੱਡ ਦੇ, ਗਿਲੇ ਸ਼ਿਕਵੇ ਕਰਨੇ ਛੱਡ ਦੇ, ਮੈਂ ਤੈਨੂੰ ਦੇਣਾ ਸ਼ੁਰੂ ਕਰ ਦੇਵਾਂਗਾ। ਸੋ ਸਾਧ ਸੰਗਤ ਜੀ, ਇਸ ਗੱਲ ਤੋਂ ਸਾਨੂੰ ਇਹੀ ਸਿੱਖਿਆ ਮਿਲਦੀ ਹੈ ਕਿ ਜਦੋਂ ਆਪਾਂ ਪਰਮਾਤਮਾ ਜੀ ਦੇ ਨਾਲ ਗਿਲੇ ਸ਼ਿਕਵੇ ਕਰਦੇ ਹਾਂ ਫਿਰ ਪਰਮਾਤਮਾ ਜੀ ਸਾਡੇ ਤੋਂ ਦੂਰ ਹੋ ਜਾਂਦੇ ਹਨ ਤੇ ਅਸੀਂ ਪਰਮਾਤਮਾ ਦੇ ਚਰਨਾਂ ਤੋਂ ਦੂਰ ਹੋ ਜਾਂਦੇ ਹਾਂ। ਅਸੀਂ ਮਨ ਪੱਖੋਂ ਕਮਜ਼ੋਰ ਹੁੰਦੇ ਹਾਂ, ਪਰ ਸ਼ੁਕਰਾਨਾ ਸਾਨੂੰ ਇੱਕ ਰੱਜੀ ਹੋਈ ਰੂਹ ਦੀ ਤਰ੍ਹਾਂ ਬਣਾਉਂਦਾ ਹੈ। ਪਰਮਾਤਮਾ ਜੀ ਦੇ ਕੀਤੇ ਹੋਏ ਸ਼ੁਕਰਾਨੇ ਦੇ ਵਿੱਚ ਬੜੀ ਤਾਕਤ ਹੈ। ਇਹ ਆਪਾਂ ਕਰਕੇ ਤਾਂ ਦੇਖੀਏ, ਫਿਰ ਪਤਾ ਲੱਗ ਜਾਵੇਗਾ। ਅਸੀਂ ਰੋਜ਼ ਹੀ ਰਾਤ ਨੂੰ ਸੌਣ ਲੱਗਿਆਂ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਕੇ ਸੌਣਾ ਹੈ। ਜੇ ਤੁਸੀਂ ਜ਼ਿਆਦਾ ਭਜਨ ਬੰਦਗੀ ਨਹੀਂ ਕਰ ਸਕਦੇ ਤਾਂ ਸਿਰਫ ਇਹ ਦੋ ਸ਼ਬਦ ਬੋਲਣੇ ਸ਼ੁਰੂ ਕਰ ਦਿਓ ਕਿ ਵਾਹਿਗੁਰੂ ਤੇਰਾ ਸ਼ੁਕਰ ਹੈ, ਵਾਹਿਗੁਰੂ ਤੇਰਾ ਸ਼ੁਕਰ ਹੈ। ਬਸ ਵਾਹਿਗੁਰੂ ਦਾ ਸ਼ੁਕਰ ਕਹਿ ਕੇ ਹੀ ਇਹ ਸ਼ਬਦ ਤੁਸੀਂ ਬੋਲ ਲੈਣੇ ਹਨ। ਤੁਹਾਨੂੰ ਇਹੀ ਸ਼ਬਦ ਤਾਰ ਦੇਣਗੇ। ਜਿਵੇਂ ਜਿਵੇਂ ਵਾਹਿਗੁਰੂ ਵਾਹਿਗੁਰੂ ਆਖਾਂਗੇ, ਉਵੇਂ ਉਵੇਂ ਹੀ ਸਾਡਾ ਭਲਾ ਹੋਣਾ ਸ਼ੁਰੂ ਹੋ ਜਾਵੇਗਾ। ਤੇ ਅੱਜ ਤੋਂ ਬਾਅਦ ਕਦੇ ਵੀ ਪਰਮਾਤਮਾ ਦੇ ਨਾਲ ਕਿਸੇ ਵੀ ਪ੍ਰਕਾਰ ਦਾ ਕੋਈ ਵੀ ਗਿਲਾ ਸ਼ਿਕਵਾ ਨਹੀਂ ਕਰਨਾ। ਜਦੋਂ ਕਰਨਾ ਹੈ, ਪਰਮਾਤਮਾ ਦਾ ਸ਼ੁਕਰਾਨਾ ਹੀ ਕਰਨਾ ਹੈ। ਕਿਉਂਕਿ ਸਾਧ ਸੰਗਤ ਜੀ, ਜਿਹੜੀ ਤੁਹਾਨੂੰ ਮਨੁੱਖਾ ਦੇਹੀ ਮਿਲੀ ਹੈ, ਇਹ ਲੱਖਾਂ ਕਰੋੜਾਂ ਰੁਪਇਆਂ ਦੀ ਵੀ ਤੁਸੀਂ ਹਾਸਲ ਨਹੀਂ ਕਰ ਸਕਦੇ। ਜੋ ਮਿਲਦਾ ਹੈ ਉਸ ਦਾ ਸ਼ੁਕਰਾਨਾ ਹੀ ਕਰਿਆ ਕਰੋ। ਸਬਰ ਦਾ ਫਲ ਬੜਾ ਮਿੱਠਾ ਹੁੰਦਾ ਹੈ। ਅੱਜ ਤੋਂ ਹੀ ਆਪਣੀ ਜ਼ਿੰਦਗੀ ਦਾ ਇੱਕ ਨਿਯਮ ਬਣਾ ਲਓ ਕਿ ਰਾਤ ਨੂੰ ਸੌਣ ਲੱਗਿਆਂ ਕੋਈ ਬੋਝ, ਕੋਈ ਚਿੰਤਾ ਵਾਲੀ ਗੱਲ ਮਨ ਵਿੱਚ ਲੈ ਕੇ ਨਹੀਂ ਆਉਣੀ। ਸਿਰਫ ਵਾਹਿਗੁਰੂ ਤੇਰਾ ਸ਼ੁਕਰ ਹੈ, ਸ਼ੁਕਰ ਹੈ, ਸ਼ੁਕਰ ਹੈ। ਤੁਸੀਂ ਇਹ ਗੱਲਾਂ ਕਰਦੇ ਹੀ ਪਰਮਾਤਮਾ ਜੀ ਦੇ ਨਾਲ ਸੌਂ ਜਾਣਾ ਹੈ। ਤੁਸੀਂ 8-7 ਦਿਨ ਹੀ ਇਹ ਕੰਮ ਕਰਨਾ ਸ਼ੁਰੂ ਕਰ ਦਿਓ, ਤੁਹਾਡਾ ਨੇਮ ਬਣ ਜਾਵੇਗਾ, ਤੁਹਾਡੀ ਆਦਤ ਬਣ ਜਾਵੇਗੀ, ਤੁਹਾਡਾ ਸੁਭਾਅ ਬਣ ਜਾਵੇਗਾ। ਤਾਂ ਤੁਸੀਂ ਵੇਖ ਲੈਣਾ, ਤੁਹਾਡੀ ਜ਼ਿੰਦਗੀ ਦੀਆਂ ਸਾਰੀਆਂ ਪਰੇਸ਼ਾਨੀਆਂ ਦੂਰ ਹੋ ਜਾਣਗੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।